ਤੇ ਨਹੀਂ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮਾਈਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਹੋਰ ਲਿਆਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਸੀਂ ਦੇਖ ਰਹੇ ਜੇ ਅੱਜ ਸਾਡੀ ਪ੍ਰੈਸ ਦੀ ਟੀਮ ਜੋ ਕਵਰਿੰਗ ਕਰ ਰਹੀ ਆ, ਸਾਡੇ ਛੋਟੇ ਵੀਰ ਰੇਸ਼ਮ ਸਿੰਘ ਜੀ ਗੁਮਾਨਪੁਰਾ, ਜੋ ਸਾਡੇ ਡੀਸੀ ਸਾਹਿਬ ਦੇ ਐਗਜ਼ੈਕਟਿਵ ਕਮੇਟੀ ਮੈਂਬਰ ਨੇ ਔਰ ਇੱਕ ਸੀਨੀਅਰ ਆਮ ਪਾਰਟੀ ਦੇ ਆ, ਤੇ ਉਹਨਾਂ ਦੇ ਨਾਲ ਸਾਡੇ ਪਿੰਡ ਦੀ ਲੜਕੀ ਜਿਹੜੀ ਆ ਸਰਪੰਚ ਇਹ ਵੇਲੇ ਪਰਮਜੀਤ ਕੌਰ, ਜਿਹਦੀ ਲਾਈਵ ਤੁਸੀਂ ਅਸੀਂ ਦਿਖਾ ਰਹੇ ਹਾਂ। ਔਰ ਸਾਡੇ ਨਾਲ ਜਿਹੜੇ ਇੱਥੋਂ ਦੇ ਪਿੰਡ ਦੇ ਜੋ ਕੰਮ ਕਰ ਰਹੇ ਆ, ਉਹ ਕਰਵਾ ਰਹੇ ਆ, ਉਹਨਾਂ ਦਾ ਨਾਮ ਬਾਊ ਜੀ ਆ ਗੁਮਾਨਪੁਰੇ ਦੇ। ਸਾਡੇ ਬਹੁਤ ਹੀ ਜਿਹੜੇ ਸੀਨੀਅਰ ਔਰ ਆਗੂ ਵੀ ਆ ਗੁਮਾਨਪੁਰੇ ਦੇ, ਔਰ ਉਹਨਾਂ ਦੇ ਨਾਲ ਸਤਨਾਮ ਸਿੰਘ ਜੀ ਆ ਗੁਮਾਨਪੁਰੇ ਦੇ, ਨਾਲ ਸਾਡੇ ਪੰਚ ਜਿਹੜਾ ਇਸ ਵੇਲੇ ਖਲੋਤੇ ਨੇ ਸਾਰੇ ਹੀ, ਔਰ ਇਹ ਡੋਰ ਟੂ ਡੋਰ ਜਿਹੜੇ ਆਮ ਪਾਰਟੀ ਦੀ ਵਰਕਿੰਗ ਕਰ ਰਹੇ ਆ।
ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ, ਜੋ ਉਹਨਾਂ ਦੀ ਅਗਵਾਈ ਹੇਠ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ। ਪਹਿਲਾਂ ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਵਧਾਈ ਦੇਣਾ ਵਾਂ ਕਿ ਸਰਬਸੰਮਤੀ ਦੇ ਨਾਲ ਹੀ ਅਸੀਂ 195 ਸੀਟਾਂ ਜਿਹੜੀਆਂ ਨੇ, ਉਹ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਝੋਲੀ ਪਾ ਚੁੱਕੇ ਹਾਂ ਤੇ ਜਿਹੜੀਆਂ ਬਾਕੀ ਦੀਆਂ ਨੇ, ਉਹਨਾਂ ਤੇ ਵੀ ਵੱਡੀ ਵੱਡੀ ਜਿੱਤ ਦੇ ਨਾਲ ਅਸੀਂ ਜਿੱਤ ਹਾਸਲ ਕਰਾਂਗੇ ਤੇ ਮਾਨ ਸਰਕਾਰ ਦੀ ਝੋਲੀ ਦੇ ਵਿੱਚ ਇਹ ਸਾਰੀਆਂ ਸੀਟਾਂ ਪਾਵਾਂਗੇ ਤੇ ਬਲਾਕ ਸੰਮਤੀ ਦੇ ਮੈਂਬਰ ਤੇ ਚੇਅਰਮੈਨ ਜਿਹੜੇ ਉਹ ਸਾਡੇ ਆਪਣੇ ਆਪ ਦੇ ਹੋਣਗੇ। ਤੇ ਵਿਕਾਸ ਕਾਰਜਾਂ ਦੀ ਲੜੀ ਨੂੰ ਲੈ ਕੇ ਸਾਡੇ ਸੀਐਮ ਸਾਹਿਬ ਬਹੁਤ ਜੋਰਾਂ ਸ਼ੋਰਾਂ ਦੇ ਉੱਤੇ ਵਿਕਾਸ ਕਰ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਜਿਹੜੇ ਵਿਕਾਸ ਆ, ਕਾਰਜ ਆ, ਉਹ ਬਿਲਕੁਲ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਤੇ ਆਉਣ ਵਾਲੇ 2027 ਦੀਆਂ ਚੋਣਾਂ ਦੇ ਵਿੱਚ ਵੀ ਅਸੀਂ ਬੜੀ ਵੱਡੀ ਲੀਡ ਦੇ ਨਾਲ ਆਪਦੀ ਸਰਕਾਰ ਜਿਹੜੀ ਉਹ ਬਣਾਵਾਂਗੇ ਫੇਰ। ਤੇ ਅਸੀਂ ਡੋਰ ਟੂ ਡੋਰ ਜਦੋਂ ਦੀ ਬਲਾਕ ਸੰਮਤੀ ਦੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ ਅਸੀਂ ਉਦੋਂ ਦਾ ਹੀ ਡੋਰ ਟੂ ਡੋਰ ਜਾ ਕੇ ਤੇ ਪ੍ਰਚਾਰ ਕਰ ਰਹੇ ਹਾਂ ਤੇ ਸਾਨੂੰ ਲੋਕਾਂ ਦਾ ਬਹੁਤ ਹੀ ਭਰਿਆ ਹੁੰਗਾਰਾ ਮਿਲ ਰਿਹਾ ਹੈ ਤੇ ਲੋਕ ਸਾਨੂੰ ਖੁੱਲ੍ਹੇ ਦਿਲੋਂ ਸਹਿਯੋਗ ਦੇ ਰਹੇ ਆ ਤੇ ਆਪ ਦੇ ਨੂੰ ਵੋਟਾਂ ਪਾ ਕੇ ਤੇ ਜਿਤਾਉਣ ਦੇ ਸਾਨੂੰ ਉਹਨਾਂ ਨੇ ਪੂਰੇ ਵਿਸ਼ਵਾਸ ਦਿਵਾਏ ਆ। ਤੇ ਇਸ ਕਰਕੇ ਹੁਣ ਅਸੀਂ ਜਿਹੜੇ ਆਪਣੇ ਖਾਸ ਮਿੱਤਰ ਸੱਜਣ ਆ, ਉਹਨਾਂ ਨੂੰ ਵੀ ਮਿਲਦੇ ਆ ਟਾਈਮ ਕੱਢ ਕੇ, ਜਿਹੜੇ ਦਿਨੇ ਨਹੀਂ ਮਿਲਦੇ, ਆਪਣੇ ਕੰਮਾਂ ਕਾਰਾਂ ਤੇ ਬਿਜੀ ਹੁੰਦੇ ਆ, ਉਹਨਾਂ ਨੂੰ ਵੀ ਮਿਲਦੇ ਆ। ਹੁਣ ਸਾਡੇ ਸਰਪੰਚ ਸਾਹਿਬ ਕੁਝ ਵਿਚਾਰ ਆਪਣੇ ਪੇਸ਼ ਕਰਨਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਂ ਕੀ ਹੈ ਜੀ?
ਪਰਮਜੀਤ ਕੌਰ।
ਕੀ ਤੁਹਾਡਾ ਅਹੁਦਾ ਕੀ ਹੈ?
ਪਿੰਡ ਗੁਮਾਨਪੁਰੇ ਤੋਂ ਸਰਪੰਚ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਵੋਟਾਂ ਚੱਲ ਰਹੀਆਂ, ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਤੇ ਸਾਨੂੰ ਕਿਸੇ ਪਾਰਟੀ ਨਾਲ ਕੋਈ ਮਤਲਬ ਨਹੀਂ। ਅਸੀਂ ਆਪਣੇ ਇੱਕ ਨਿਰਪੱਖ ਹੋ ਕੇ ਆਪਣੇ ਪ੍ਰਚਾਰ ਕਰ ਰਹੇ ਹਾਂ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਅਸੀਂ ਪਿੰਡ ਦੇ ਵਿੱਚੋਂ ਪਾਰਟੀ ਨੂੰ ਜਿਤਾ ਸਕੀਏ।
ਸਰਦਾਰ ਰੇਸ਼ਮ ਸਿੰਘ ਜੀ ਜੋ ਪ੍ਰਧਾਨਗੀ ਕਰ ਰਹੇ ਆ ਔਰ ਆਮ ਪਾਰਟੀ ਦੇ ਸੀਨੀਅਰ ਨੇਤਾ, ਸੀਨੀਅਰ ਆਗੂ ਜਿਹਨੂੰ ਕਹਿ ਲਈਏ, ਹੋਣਹਾਰ ਆ, ਜੋ ਇੱਥੇ ਆਮ ਪਾਰਟੀ ਦੇ ਜਿਹੜੇ ਪੈਰ ਲਾਉਣ ਵਾਲੇ ਰੇਸ਼ਮ ਸਿੰਘ ਗੁਮਾਨਪੁਰੇ ਦੇ ਵਿੱਚ, ਜਿਨ੍ਹਾਂ ਦੇ ਚਲੋ ਜਸਵੀਰ ਸਿੰਘ ਜੀ ਤੋਂ ਐਮਐਲਏ ਸਾਹਿਬ ਵਿਧਾਇਕ ਇਹਨਾਂ ਨਾਲ ਬਹੁਤ ਪਿਆਰ ਕਰਦੇ ਆ ਔਰ ਇਹ ਸਾਡੇ ਬਹੁਤ ਛੋਟਾ ਵੀਰ ਵੀ ਆ, ਬੱਚਿਆਂ ਵਰਗਾ ਬਾਊ ਜੀ ਆ। ਆਹ ਲੜਕੀ ਸਾਡੀ ਪਰਮਜੀਤ ਕੌਰ ਸਰਪੰਚ ਆ ਤੇ ਇਹ ਸਾਡੇ ਬਹੁਤ ਹੀ ਜਿਹਨੂੰ ਆ ਗਿਆ ਸੋਸ਼ਲ ਸਮਾਜ ਆਗੂ ਕਹਿ ਲਓ, ਸਮਾਜ ਸੇਵਕ ਕਹਿ ਲਓ, ਇਹ ਸਤਨਾਮ ਸਿੰਘ ਜੀ ਆ, ਨਾਲ ਸਾਡੇ ਪੰਚ ਜੀ ਜੁੜ ਚੁੱਕੇ ਨੇ। ਔਰ ਜੋ ਅੱਜ ਡੋਰ ਟੂ ਡੋਰ ਕਰ ਰਹੇ ਆ, ਆਮ ਪਾਰਟੀ ਜੋ ਇਲੈਕਸ਼ਨ ਚੱਲ ਰਹੀ ਆ ਜਿਹੜੀ ਆ, ਤੇ ਉੱਥੇ ਜਿਹੜੀ ਸਰਪੰਚਾਂ ਨੇ ਉਹ ਗੱਲ ਕਰ ਰਹੇ ਆ ਵੀ ਸਾਡਾ ਪਿੰਡ ਦੇ ਵਿੱਚ ਕਿਸੇ ਦੇ ਨਾਲ ਨਹੀਂ ਆ, ਅਸੀਂ ਘਰ ਘਰ ਜਾ ਕੇ ਕਹਿ ਰਹੇ ਆ ਵੀ ਇੱਕ ਜੋ ਵੋਟ ਹੈ, ਮਤਦਾਨ ਆ, ਆਪਣੀ ਮਤ ਦਾ ਦਾਨ ਕਰੋ, ਕਿਸੇ ਨੂੰ ਵੀ ਪਾਓ ਵੋਟ, ਤੁਹਾਡੀ ਮਰਜ਼ੀ ਆ। ਪਰ ਅਸੀਂ ਅੱਜ ਜਿਹੜੀ ਸਮਰਥਨ ਆ ਜੋ ਇਹ ਕਰ ਰਹੇ ਆ, ਉਹ ਆਮ ਪਾਰਟੀ ਦਾ ਕਰ ਰਹੇ ਆ ਤੇ ਇਹ ਕਰਕੇ ਇਹਨਾਂ ਦਾ ਜੋ ਇਹਨਾਂ ਦਾ ਕਹਿਣਾ ਸਰਪੰਚ ਜੀ ਦਾ ਵੀ ਆਮ ਪਾਰਟੀ ਨੂੰ ਜਿਤਾਈਏ ਤਾਂ ਜੋ ਚੰਗਾ ਵਿਕਾਸ ਉਹਨਾਂ ਦੇ ਕਾਰਜ ਕਰ ਰਹੇ ਆ, ਉਹਨਾਂ ਵਿਕਾਸਾਂ ਨੂੰ ਲੈ ਕੇ ਉਹਨਾਂ ਮੱਦੇ ਨਜ਼ਰ ਰੱਖਦੇ ਹੋਏ ਉਹ ਪਾਰਟੀ ਨੂੰ ਉਹਦਾ ਰਾਈਟ ਬਣਦਾ, ਜੋ ਚੰਗਾ ਕੰਮ ਕਰਦਾ, ਚੰਗੀ ਜੇ ਸਰਕਾਰ ਚੰਗਾ ਕੰਮ ਕਰ ਰਹੀ ਹੈ ਤੇ ਇਹ ਬੈਨੀਫਿਟ ਵੀ ਸਰਕਾਰ ਨੂੰ ਜਾਣਾ ਚਾਹੀਦਾ, ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਗੁਮਾਨ।